ਅ 1 ਜੁਲਾਈ ਨੂੰ ਅ ਇੱਕ ਵਿਕੀ ਨਾਮ ਦਾ ਪਰਸਨ ਜੋ ਕਿ ਮੇਡ ਮਾਰਕੀਟ ਦਾ ਰਹਿਣ ਵਾਲਾ ਹੈਗਾ ਅ ਉਹਦੇ ਕੋਲੋਂ ਦੌਰਾਨੇ ਜੋ ਸਾਡੀ ਗਸ਼ਤ ਸਿਟੀ 2 ਦੀ ਸੀਗੀ ਅ ਉਹਦੇ ਕੋਲੋਂ 10 ਗ੍ਰਾਮ ਹੀਰੋਇਨ ਬਰਾਮਦ ਹੋਈ ਸੀਗੀ ਤੇ 114 ਨੰਬਰ ਐਫ ਆਈ ਆਰ ਸਿਟੀ 2 ਥਾਣੇ ਦੁਆਰਜ ਦਰਜ ਕੀਤੀ ਗਈ। ਉਹਦੀ ਪੁੱਛਗਿੱਛ ਦੌਰਾਨ ਉਹਨੇ ਸਾਨੂੰ ਦੱਸਿਆ ਕਿ ਉਹ ਆਪਰੇ ਇੱਕ ਸੁਖਮਨ ਸੁਖਮਨਜੀਤ ਸੁਖਮਨ ਸਿੰਘ ਉਹ ਸੁਨੀ ਜੋ ਕਿ ਪਿੱਛੇ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਔਰ ਹਾਲ ਫਿਲਹਾਲ ਖਰੜ ਸ਼ਿਵਜੋਤ ਅਪਾਰਟਮੈਂਟ ਵਿਖੇ ਰਹਿ ਰਿਹਾ ਸੀਗਾ ਉਹ ਇੱਥੇ ਜੋ ਡਰਗ ਦੀ ਸਪਲਾਈ ਕਰਨ ਆਂਦਾ ਹੈਗਾ ਤੇ ਹੋਰ ਵੀ ਲੋਕਾਂ ਨੂੰ ਸਪਲਾਈ ਕਰਦਾ ਹੈਗਾ ਤੋਂ ਸੁਨੀ ਸੁਖਮਨ ਸਿੰਘ ਨੂੰ ਕੇਸ ਦੇ ਵਿੱਚ ਨਾਮਿਨੇਟ ਕੀਤਾ ਗਿਆ ਤੇ ਇਮੀਡੀਏਟਲੀ ਫਿਰ ਸੀਆਈਡੀ ਦੀ ਟੀਮਸ ਨੂੰ ਰਵਾਨਾ ਕੀਤਾ ਗਿਆ ਸੀਗਾ ਖਰੜ ਵਿਖੇ ਉਹ ਉਹ ਤੋਂ ਫਿਰ ਜੋ ਇਹ ਸੁਖਮਨ ਸਿੰਘ ਹੋਰ ਸਣੀ ਹੈਗਾ ਆ ਇਹਨੂੰ ਐਪੀ ਹੈਂਡ ਕੀਤਾ ਗਿਆ ਤੇ ਇਹਦੀ ਗੱਡੀ ਤੋਂ ਸਾਨੂੰ 1.5 ਕਿਲੋ ਆਈਸ ਜੋ ਕਿ ਕੈਮੀਕਲ ਮੈਥ ਐਂਫੈਟਾਮੀਨ ਡਰਗ ਹੋ ਜਾਏਗਾ ਉਹ ਉਹਦੇ ਨਾਲ ਨਾਲ 1 ਕਿਲੋ ਓਪੀਐਮ ਬਰਾਬਰ ਹੈ ਤੇ ਹੁਣ ਸਾਡੇ ਕੋਲ 3 ਦਿਨ ਦੀ ਪੁਲਿਸ ਰਿਮਾਂਡ ਦੇ ਉੱਪਰ ਹੈ ਤੇ ਅੱਗੇ ਕਿੱਥੋਂ ਆ ਮੈਥ ਐਂਫੈਟਾਮੀਨ ਇਹਦੇ ਕੋਲ ਆਈ ਹੈਗੀ ਤੇ ਅੱਗੇ ਕਿਹਨੂੰ-ਕਿਹਨੂੰ ਇਹਨੇ ਵੇਚਣਾ ਸੀਗਾ ਉਹ ਸਾਰਾ ਸਾਰਾ ਪੁਲਿਸ ਦੀ ਤਫ਼ਤੀਸ਼ ਦੇ ਵਿੱਚ ਸਾਹਮਣੇ ਆ ਜਾਏਗਾ ਇਹਦੇ ਨਾਲ ਨਾਲ ਇਹਦੇ ਫੋਨ ਦਾ ਸਾਰਾ ਕਾ ਸਾਰਾ ਡਾਟਾ ਨੇ ਡਿਲੀਟ ਕੀਤਾ ਹੋਇਆ ਸੀਗਾ ਤੇ ਜੋ ਡਾਟਾ ਨੂੰ ਰਿਕਵਰ ਕਰਾਉਣ ਦੇ ਲਈ ਆ ਜੋ ਪ੍ਰੋਸੀਜਰ ਹੈ ਉਹ ਨੂੰ ਸ਼ੁਰੂ ਕਰਤਾ ਗਿਆ ਹੈਗਾ ਤੇ ਜਿਵੇਂ ਡਾਟਾ ਰਿਕਵਰ ਹੁੰਦਾ ਹੈ ਅੱਗੇ ਹੋਰ ਵੀ ਪੂਰਾ ਕਾ ਪੂਰਾ ਜੋ ਡਰਗ ਦੀ ਜੋ ਚੇਨ ਹੈ ਸਪਲਾਈ ਚ ਉਹ ਸਾਨੂੰ ਉਹਦੇ ਬਾਰੇ ਪਤਾ ਲੱਗ ਸਦਾ ਪਹਿਲਾਂ ਵੀ ਕੇਸ ਮਕਦਮਾ ਤੜ ਜਾ ਗਿਆ ਨਹੀਂ